ਆਪਾਂ ਆ ਰਹੇ ਸੀਗੇ ਅੰਮ੍ਰਿਤਸਰ ਤੋਂ ਜਾ ਰਹੇ ਸੀ ਭਿੱਖੀਵਿੰਡ ਤੇ ਸੁਰਸਕ ਪਿੰਡ ਨਾ ਬਾਬਾ ਜੀ ਦਾ ਮੇਲਾ ਚੱਲ ਰਿਹਾ। ਇਹ ਨਹੀਂ ਪਤਾ ਕਿਹੜੇ ਬਾਬਾ ਜੀ ਦਾ, ਉਹ ਆਪਾਂ ਦੇਖਾਂਗੇ ਅੱਗੇ। ਤੇ ਇੱਧਰ ਦੇਖੋ, ਜਿਹੜੇ ਨਿਹੰਗ ਸਿੰਘ ਆ ਉਹਨਾਂ ਦੇ ਘੋੜੇ ਕਰਤੱਵ ਲਈ ਤਿਆਰ ਆ ਤੇ ਮਗਰ ਕਬੱਡੀ ਵੀ ਹੋ ਰਹੀ ਆ ਉਹ, ਪਰ ਆਪਾਂ ਲੇਟ, ਆਪਾਂ ਉੱਥੇ ਨਹੀਂ ਜਾਂਦੇ, ਤੁਹਾਨੂੰ ਸਾਰਾ ਦਿਖਾ ਦਿੰਨੇ ਆਪਾਂ। ਦੇਖੀ ਬੂਬੂ, ਦੇਖੀ ਕਿਵੇਂ ਆ? ਆਹ ਦੇਖ ਦੇਖੋ, ਕਿਉਂ ਆਉਂਦੇ ਨਾ ਵੰਨ ਸਵੰਨੇ ਘੋੜੇ। ਮੈਨੂੰ ਲੱਗਦਾ ਇਹ ਕਬੱਡੀ ਤੋਂ ਬਾਅਦ ਇਹ ਨਿਹੰਗ ਸਿੰਘਾਂ ਦੇ ਕਰਤੱਵ ਹੋਣਗੇ, ਹਨਾ। ਇਹ ਆ ਜਿਹੜੀ ਗਰਾਊਂਡ ਆ ਨਾ ਸਾਰੀ, ਇਹਦੇ ਆਲੇ ਦੁਆਲੇ ਘੋੜੇ ਭਜਾਉਣਗੇ ਤੇ ਤਿਆਰ ਹੋ ਗਈਆਂ ਸਿੰਘਾਂ। ਇਹ ਕਿੰਨੇ ਲਾਡਲੀਆਂ ਫੌਜਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਤਿਆਰ ਆ ਇਹ। ਕਈ ਕਈ ਨਿਹੰਗ ਸਿੰਘਾਂ ਕੋਲ ਦੋ ਦੋ ਘੋੜੇ ਵੀ ਹੈਗੇ ਆ। ਉਹ ਦੇਖ ਸਾਹਮਣੇ ਸਜਾਏ ਆ ਨਾ ਪੂਰੇ ਘੋੜੇ। ਉਹ ਸਾਹਮਣੇ ਭੀੜ ਦੇਖੋ ਅਗਲੀ ਸਾਈਡ ਤੇ, ਉੱਥੇ ਕਬੱਡੀ ਹੋ ਰਹੀ ਆ। ਕਬੱਡੀ ਦਾ ਅੱਜ ਫਾਈਨਲ ਮੈਚ ਹੋਊਗਾ ਤੇ ਆਪਾਂ ਮੇਲੇ ਦਾ ਚੱਕਰ ਲਾ ਕੇ ਆਉਂਦੇ ਆ। ਆਜੋ ਅੱਗੇ ਦੇਖਦੇ ਆਪਾਂ, ਇੱਥੇ ਪੁੱਛ ਲੈਂਦੇ ਆ ਕਿਸੇ ਤੋਂ ਕਿਹੜੇ ਗੁਰਦੁਆਰੇ ਮੇਲਾ ਸੀਗਾ। ਹੁਣ ਤਾਂ ਇਸ ਟਾਈਮ ਨਾ ਟਾਈਮ ਹੋ ਗਿਆ ਛੇ ਵੱਜ ਗਏ, ਆਪਾਂ ਨੂੰ ਪਤਾ ਨਹੀਂ ਸੀ ਮੇਲਾ, ਰਸਤੇ 'ਚ ਮੇਲਾ ਆ ਗਿਆ। ਚਲੋ ਆਪਾਂ ਦਸ ਮਿੰਟ ਦੇਖਦੇ ਆ। ਇਹ ਪੰਜਾਬ ਦੇ ਜਿਹੜੇ ਮੇਲੇ ਆ ਨਾ, ਇਹ ਵੀ ਪੰਜਾਬੀ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਹਿੱਸਾ ਹੈਗੇ ਆ। ਇੱਥੇ ਹੀ ਮਤਲਬ ਅਸੀਂ ਛੋਟੇ ਹੁੰਦੇ ਤੋਂ ਲੈ ਕੇ ਬਜ਼ੁਰਗ ਬੁੱਢੇ ਹੋ ਕੇ ਮਰ ਜਾਂਦੇ ਆ ਮਤਲਬ, ਪਰ ਇਹ ਕਲਚਰ ਸਾਡਾ ਉਦੋਂ ਹੀ ਜਿਉਂ ਦੀ ਤਿਉਂ ਹੀ ਚੱਲਦਾ, ਉਵੇਂ ਹੀ ਚੱਲਦਾ ਹੈਗਾ। ਛੋਟੇ ਬੱਚਿਆਂ ਨੂੰ ਪੁੱਛ ਲਓ ਤੁਸੀਂ, ਚਾਰ ਸਾਲ ਦੇ ਪੰਜ ਸਾਲ ਦੇ ਬੱਚੇ ਨੂੰ ਪੁੱਛ ਲਓ, ਉਹ ਵੀ ਦੱਸੂਗਾ ਸਾਡੇ ਪਿੰਡ ਆਹ ਮੇਲਾ ਸੀਗਾ, ਅਸੀਂ ਮੇਲੇ ਗਏ, ਹਨਾ। ਤੇ ਜੇ ਕੋਈ ਬਜ਼ੁਰਗ ਆ ਤੁਹਾਡਾ ਦਾਦਾ ਪੜਦਾਦਾ, ਉਹਨੂੰ ਵੀ ਪੁੱਛ ਸਕਦੇ ਹੋ ਤੁਸੀਂ, ਬਾਪੂ ਆਹ ਮੇਲਾ ਆਪਣਾ ਕਦੋਂ ਆਉਣਾ, ਹਨਾ, ਆਪਣੇ ਪਿੰਡ ਕਿਹੜੇ ਕਿਹੜੇ ਮੇਲੇ ਲੱਗਦੇ, ਉਹਨੂੰ ਸਾਰਾ ਪਤਾ ਹੋਊਗਾ। ਇਹ ਕਲਚਰ ਆ ਆਪਣਾ। ਦੇਖੋ ਹਰੇਕ ਚੀਜ਼ ਬੱਚੇ ਤੋਂ ਲੈ ਕੇ ਖਿਡੌਣਿਆਂ ਤੋਂ ਲੈ ਕੇ ਸਾਰਾ, ਮਤਲਬ ਜਨਾਨੀਆਂ ਲੇਡੀਜ਼ ਦਾ ਸਾਰਾ, ਹਨਾ, ਮੇਕਅਪ ਦਾ ਸਮਾਨ ਵਗੈਰਾ ਇੱਥੇ ਮਿਲਦਾ ਹੈਗਾ। ਤੇ ਆ ਜਾਓ, ਪੂਰਾ ਤਕੜਾ ਮੇਲਾ ਸੀਗਾ ਇਹ ਅੱਜ। ਇੱਧਰ ਤੰਬੂ ਤੰਬੂ ਲੱਗਿਆ, ਇਹ ਤੰਬੂ ਨਹੀਂ ਗੇ, ਐ ਸਾਈਡ ਇੱਧਰ ਵੀ ਬਾਜ਼ਾਰ ਆ, ਮਤਲਬ ਅੰਦਰਲੀ ਸਾਈਡ ਤੇ ਨਜ਼ਾਰੇ ਲੈਂਦੇ ਹਨਾ ਜਵਾਕ। ਦੇਖ ਝੂਲੇ ਇੱਧਰ ਦੇਖ, ਬੱਲੇ ਬੱਲੇ ਆ ਜਾਂਦੇ ਨਿਹੰਗ ਸਿੰਘ। ਕਿਉਂ ਕਿਉਂ ਬੱਲੇ ਬੱਲੇ ਭਰਾਵਾ ਸਾਈਡ ਤੇ। ਇਹ ਲੇਟ ਹੋ ਗਏ, ਇਹ ਜਾ ਰਹੇ ਆ ਉੱਥੇ ਹੀ।
ਇੱਧਰ ਦੇਖੋ ਕਿੰਨੀ ਵੱਡੀ ਪਾਰਕਿੰਗ ਆ, ਰਾਈਟ ਸਾਈਡ ਤੇ ਭਰੀ ਹੋਈ ਆ, ਮੋਟਰਸਾਈਕਲ ਲੱਗੇ ਆ, ਦੂਰੋਂ ਦੂਰੋਂ ਤੋਂ ਲੋਕ ਆਏ ਹੋਣੇ ਅੱਜ ਦੇਖਣ। ਆ ਕੀ ਹੋ ਗਿਆ ਘੋੜੇ ਨੂੰ? ਇਹਦਾ ਅੜੀ ਕਰਕੇ ਬੈਠ ਗਿਆ, ਇਹ ਨਹੀਂ ਜਾਂਦਾ। ਹਮ। ਆਪਾਂ ਪੁੱਛ ਲੈਨੇ ਆ। ਆਹ ਗੇਟ ਕਿੰਨਾ ਵੱਡਾ ਬਣਿਆ ਹਨਾ। ਇਹ ਬਾਬਾ ਦਇਆ ਸਿੰਘ ਜੀ ਦਾ ਪਿੰਡ ਆ ਨਾ, ਸੁਰ ਸਿੰਘ। ਕਿੰਨੀ ਭੀੜ ਆ ਦੇਖ ਲਾ, ਸਾਢੇ ਛੇ ਹੋ ਗਏ ਨਾ ਹੁਣ ਤੇ ਇੰਨੀ ਭੀੜ ਅਜੇ ਵੀ ਹੈਗੀ ਆ। ਇੱਥੋਂ ਪੁੱਛ ਲੈਨੇ ਆ ਬਾਬਾ ਜੀ ਤੋਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਹੜੇ ਬਾਬਾ ਜੀ ਦਾ ਮੇਲਾ ਅੱਜ, ਕਿਹੜੇ ਗੁਰਦੁਆਰਾ ਸਾਹਿਬ ਇਹ?
ਇਹ ਬਾਬਾ ਬਿਧੀ ਚੰਦ।
ਬਾਬਾ ਬਿਧੀ ਚੰਦ ਜੀ ਦਾ, ਠੀਕ ਆ। ਸਾਲਾਨਾ ਮੇਲਾ ਇਹ? ਓਕੇ, ਠੀਕ ਆ ਜੀ। ਕਿਉਂਕਿ ਇਸ ਇਸ ਪਿੰਡ 'ਚ ਮੇਲੇ ਬਹੁਤ ਲੱਗਦੇ ਹਨਾ ਜੀ। ਠੀਕ ਆ, ਠੀਕ ਆ, ਠੀਕ ਆ। ਚਲੋ, ਬਾਬਾ ਬਿਧੀ ਚੰਦ ਦਾ ਜਿਹੜਾ ਪਿੰਡ ਹੈਗਾ ਉਹ ਤਾਂ ਆਪਾਂ ਉੱਤੇ ਦੇਖ ਕੇ ਆਏ ਨਾ, ਛੀਨਾ ਪਿੰਡ, ਜਿਹੜਾ video ਪਹਿਲਾਂ video ਤੁਸੀਂ ਦੇਖ ਲਿਓ, ਉਹ ਬਾਬਾ ਜੀ ਦਾ ਪਿੰਡ ਸੀਗਾ ਤੇ ਇੱਥੇ ਬਾਬਾ ਜੀ ਰਹਿੰਦੇ ਰਹੇ ਬੱਚੇ ਹਨਾ। ਦੇਖ ਇੱਥੇ ਬਾਬਾ ਜੀ ਰਹਿੰਦੇ ਰਹੇ, ਇਸ ਕਰਕੇ ਉਹਨਾਂ ਦਾ ਮਤਲਬ ਜ਼ਿਆਦਾ ਟਾਈਮ ਇੱਥੇ ਹੀ ਗੁਜ਼ਰਿਆ ਹਨਾ ਸੁਰ ਸਿੰਘ। ਤੇ ਹੁਣ ਬਾਬਾ ਦਇਆ ਸਿੰਘ ਜੀ ਜਿਹੜੇ ਉਹਨਾਂ ਦੀ ਵੰਸ਼ ਦੇ ਵਿੱਚੋਂ ਹੈਗੇ ਆ, ਉਹ ਵੀ ਇੱਥੇ ਹੀ ਰਹਿੰਦੇ ਹੈਗੇ ਆ, ਉਹਨਾਂ ਦਾ ਜੱਦੀ ਪਿੰਡ ਹੈਗਾ ਇਹ ਸੁਰ ਸਿੰਘ। ਇੱਧਰ ਦੇਖੋ ਸਾਰਾ ਸਮਾਨ ਮਿਲਦਾ ਹਨਾ, ਆਹ ਸਟੀਲ ਦੇ ਬਰਤਨ ਬੁਰਤਨ ਸਾਰਾ ਕੁਝ। ਦੇਖ ਆਹ ਅੰਦਰਲਾ ਬਾਜ਼ਾਰ ਆ, ਪਰ ਆਪਾਂ ਇੱਥੇ ਨਹੀਂ ਜਾਣਾ ਕਿਉਂਕਿ ਆਪਾਂ ਨੂੰ ਬਾਬਾ ਜੀ ਰੁਕਣਾ ਪਊਗਾ। ਤੇ ਆਪਾਂ ਬਸ ਮੇਲਾ ਜ਼ਰੂਰ ਦੇਖ ਲਿਆ। ਹੁਣ ਕੋਈ ਪੁੱਛੂਗਾ ਆਪਾਂ ਇਹ ਤਾਂ ਕਹਿ ਸਕਦੇ ਹਾਂ ਅਸੀਂ ਦੇਖਿਆ। ਹੁਣ ਮੇਰੇ ਭਾਈ ਜਿਹੜੇ ਵੀ ਬਾਹਰ ਰਹਿੰਦੇ ਹੋਣਗੇ, ਇਸ ਪਿੰਡ ਤੋਂ ਫੋਰਨ ਗਏ, Canada, America, England, New Zealand ਤੇ ਹੋਰ ਦੇਸ਼ਾਂ 'ਚ, ਉਹ ਸਾਰੇ ਮਤਲਬ ਇਹ video ਨੂੰ ਦੇਖਣਗੇ, ਉਹਨਾਂ ਨੂੰ ਯਾਦ ਆ ਜੂਗੀ ਸਾਡੇ ਪਿੰਡ ਦੀ ਹਨਾ, ਸਾਡੇ ਪਿੰਡ 'ਚ ਵੀ ਅੱਜ ਮੇਲਾ ਹੈਗਾ, ਤਾਂ ਉਹ ਦੇਖ ਲੈਣਗੇ। ਨਿਹੰਗ ਸਿੰਘ, ਛੋਟੇ ਨਿਹੰਗ ਸਿੰਘ ਆ ਕਿਵੇਂ ਆਉਂਦੇ ਆ ਇਹ ਐ ਆ ਨਾ, ਛੋਟੇ ਨਿਹੰਗ ਸਿੰਘ ਜਿਹੜੇ ਘੋੜੇ ਆ ਅੜੀਅਲ ਦਿੱਤੇ ਹੁੰਦੇ ਇਹਨਾਂ ਨੂੰ, ਉਹ ਕਈ ਵਾਰ ਸੈਟਿੰਗ ਨਹੀਂ ਆਉਂਦੀ ਹਨਾ, ਤੇ ਉਹ ਵਾਪਸ ਆ ਜਾਂਦੇ ਆ। ਦੇਖ ਕੇ ਮੈਂ ਧੂੜਾਂ ਉੱਡਦੀਆਂ ਕਿਉਂ ਆ ਇਹ ਆ ਇਹਨੂੰ ਕਹਿੰਦੇ ਪੰਜਾਬ। ਦੇਖ ਦਿਖਾਵਾਂ ਤੈਨੂੰ ਬੱਬੂ, ਇੱਧਰ ਦਿਖਾਉਣਾ ਤੈਨੂੰ। ਇੱਕ ਉਹ ਸਕੂਲ ਦੀ ਝਲਕ, ਸਕੂਲ ਦੀ ਝਲਕ ਆਪਾਂ ਨੂੰ ਮਿਲ ਜੂਗੀ।
ਉਹ ਸਾਹਮਣੇ ਸਕੂਲ ਆ, ਉਹਦੇ ਨਾਲ ਦੀ ਗਰਾਊਂਡ ਦੇ ਵਿੱਚ ਇਹ ਸਾਰੇ ਕਰਤੱਵ ਅੱਜ ਤੇ ਕਬੱਡੀ ਦੇ ਮੈਚ ਹੋ ਰਹੇ ਆ। ਇਹ ਸਕੂਲ ਹੈਗਾ, ਪੜ੍ਹ ਲਓ ਤੁਸੀਂ, ਬੋਰਡ ਸਾਰਾ ਲੱਗਿਆ ਹੈਗਾ। ਇੱਥੇ ਬਹੁਤ ਸਾਰੇ ਸਟੂਡੈਂਟ ਮੇਰੇ ਭਾਈ ਇੱਥੇ ਪੜ੍ਹੇ ਹੋਣਗੇ ਹਨਾ। P M Shri senior secondary smart school. ਆਹ ਦੇਖੋ, ਕਰਤੱਵ ਅਜੇ ਸ਼ੁਰੂ ਨਹੀਂ ਹੁੰਦੇ ਨਾ, ਲੇਟ ਹੋਣਗੇ। ਚਲੋ ਆਪਾਂ ਵਾਪਸ ਚੱਲਦੇ ਆ ਤੇ ਪਿੰਡ ਸੁਰ ਸਿੰਘ ਦਾ ਅੱਡਾ ਵੀ ਦੇਖਦੇ ਆਪਾਂ। ਮੈਂ ਕਹਿੰਦਾ ਸੁਬਾਹ ਦੀ ਬਹੁਤ ਭੀੜ ਲੱਗੀ ਹੋਣੀ ਇੱਥੇ ਬਹੁਤ ਹਨਾ। ਜੇ ਆਪਾਂ ਜਾਂਦੇ ਆਪਾਂ ਨੂੰ ਪਤਾ ਹੁੰਦਾ, ਆਪਾਂ ਇਸ ਸਾਈਡ ਹੀ ਜਾ ਵੜਦੇ। ਤੇ ਪਤਾ ਹੈ ਜ਼ਿਆਦੇ ਲੋਕ ਉੱਧਰ ਆ ਜਿੱਧਰ ਕਬੱਡੀ ਹੋ ਰਹੀ। ਆਪਣੀ ਵਾਟ ਬਹੁਤ, ਆਪਾਂ ਜਾਣਾ ਬਹੁਤ ਦੂਰ ਆ। ਇਹ ਆ ਗਿਆ ਅੱਡਾ। ਇਹ ਤਾਂ ਪੱਕੀਆਂ ਦੁਕਾਨਾਂ ਹੀ ਆ, ਇਹ ਮੇਲੇ ਦੀ ਦੁਕਾਨ ਨਹੀਂ ਹੈਗੀ। ਇੱਥੇ ਤਾਂ ਸਾਰਾ ਕੁਝ ਮਿਲਦਾ ਅੱਡੇ ਤੇ, ਚੱਕਲੇ ਵੇਲਣੇ ਬੱਚਿਆਂ ਦੇ ਲਈ, ਟਰੈਕਟਰ ਟਰਾਲੀਆਂ ਖੜਾਉਣੇ। ਇੱਧਰ ਲੰਗਰ ਲੱਗਿਆ, ਗੋਲ ਗੱਪੇ, ਗੋਲ ਗੱਪੇ ਮਿਲ ਰਹੇ ਆ ਹਨਾ। ਆਹ ਸਾਹਮਣੇ ਮੇਲੇ ਦਾ ਕਰਕੇ ਲੰਗਰ ਲੱਗਿਆ ਹੈ। ਕੀ ਜਲੇਬੀਆਂ ਦਾ ਆਪਾਂ ਲਵਾਂਗੇ, ਪਕੌੜੇ ਪੁੱਛੀਏ ਤੋਂ। ਆਹ ਵੱਡੇ ਵੱਡੇ ਕੀ ਆ? ਆਹ ਕੀ ਆ ਵੱਡੇ ਵੱਡੇ? ਆਹ ਦੇਖ। ਹੋਰ ਬਾਈ ਕੀ ਹਾਲ ਆ? ਆ ਕੀ ਆ? ਕੀ ਆ, ਹੈ ਕੀ ਇਹ?
ਇਹ ਖਜਲਾ ਯੂਪੀ ਦੀ ਮਠਿਆਈ ਵੀਰ ਜੀ।
ਯੂਪੀ ਦੀ ਮਠਿਆਈ ਆ। ਆਹ ਦੇਖ ਲਓ। ਠੀਕ ਆ, ਚਲੋ ਉੱਤਰ ਆਪਾਂ ਬਰਫੀ ਵੀ ਦੇਖਦੇ ਆਪਾਂ। ਆਹ ਦੇਖ ਮਠਿਆਈਆਂ। ਲਓ ਜੀ। ਠੀਕ ਆ, ਆਹ ਯੂਪੀ ਦੀ ਮਠਿਆਈ ਆ, ਇਹਦੇ ਵਿੱਚ ਕਿੰਨਾ ਕੁਛ ਲੱਗਾ ਹੈ, ਤਾਂ ਪੂਰਾ ਮਿੱਠਾ ਇਹ।
ਪੂਰੀ ਬੜੀ ਟੇਸਟ ਹੈ ਪੂਰੀ।
ਤੋ- ਤੋਸ਼ਾ ਕਹਿੰਦੇ ਇਹਨੂੰ, ਤੋਸ਼ਾ।
ਇਹ ਤੋਸ਼ਾ ਨੇ ਖਜਲਾ ਕਹਿੰਦੇ।
ਖਜਲਾ, ਇਹ ਆ ਖਜਲਾ ਹਨਾ। ਤੇ ਆ ਹੈਗਾ ਜਲੇਬੀਆਂ, ਜਲੇਬੀਆਂ ਤਾਂ ਆਪਾਂ ਕੱਲ ਖਾਧੀਆਂ ਯਾਰ। ਇਹ ਕਿਹੜੀ ਬਰਫੀ ਆ?
ਇਹ ਸੂਜੀ ਦੀ ਆ, ਮੇਸੂ ਆ। ਇਹ ਮੇਸੂ ਆ।
ਆ ਸੂਜੀ ਦੀ ਆ, ਠੀਕ ਆ। ਆ ਪਕੌੜੇ ਆ, ਠੀਕ ਠੀਕ ਆ। ਪਕੌੜੇ ਲੈ ਲਈ ਹਨਾ। ਪਕੌੜੇ ਕੀ ਰੇਟ ਆ?
ਪੰਜਾਹ ਰੁਪਏ ਭਾਈ।
ਅੱਧਾ ਕਿਲੋ ਦੇ ਦੇ ਯਾਰ। ਦੁਬਾਰਾ ਕਰਦੀ, ਗਰਮ ਕਰਦੀ ਬਾਬੂ। ਇਹ ਪਾਲਕ ਮੇ- ਪਾਲਕ ਤੇ ਉਹ ਪਿਆਜ਼ ਪਏ ਹਨਾ। ਆ ਸਵੇਰ ਦਾ ਹੀ ਲੰਗਰ ਲੱਗਿਆ ਗੋਲ ਗੱਪੇ ਹਨਾ।
ਠੀਕ ਠੀਕ ਹੈ, ਠੀਕ ਹੈ।
ਤਾਈ ਧਿਆਨ ਨਾਲ ਭਾਈ।
ਬਾਬੇ ਨੇ ਪਾਤੇ ਪਕੌੜੇ ਵਿੱਚ। ਉਹ ਗਾਂਹ ਤੱਕ ਦੁਕਾਨਾਂ ਆ ਯਾਰ, ਦੇਖ ਸਾਰੇ ਉਹ ਜਲੇਬੀਆਂ ਜਲੂਬੀਆਂ ਬਣ ਰਹੀਆਂ। ਤੇ ਇਹ ਅੱਡਾ ਉਹ ਸਾਹਮਣੇ ਦੇਖੋ, ਦਾਜਬਰੀ ਦੀ ਦੁਕਾਨ। ਪਿੰਡ ਵੀ ਬਹੁਤ ਵੱਡਾ ਇਹ। ਚਲ ਬੰਦ ਕਰ ਤੇ ਆਪਾਂ ਅਗਲੀਆਂ ਦੁਕਾਨਾਂ ਦੇਖੀਏ ਪਕੌੜਿਆਂ ਦੀਆਂ, ਆਜੋ। ਇੱਧਰ ਦੇਖ ਕਿਉਂ ਰੰਗ ਬਰੰਗੀਆਂ ਜਲੇਬੀਆਂ। ਹੋਰ ਹੀ ਕਿਹੜੀ ਅਹ, ਮਠਿਆਈ ਕਿਹੜੀ ਕਿਹਾ ਸੀਗਾ ਉਹਨੇ? ਯੂਪੀ ਦੀ ਕਿਹਾ ਸੀਗਾ ਨਾ, ਹਨਾ? ਪਰ ਉਹ ਤੋਸ਼ਾ ਜਿਹਾ ਸੀਗਾ। ਆਹ ਬਾਬੇ ਵੀ ਜਾਂਦੇ ਬੁਲਟ ਤੇ। ਦੇਖ ਦੇਖੋ, ਆਪਾਂ ਦੂਜੀ ਸਾਈਡ ਆ ਗਏ, ਇੱਥੋਂ ਵੀ ਐਂਟਰੀ ਕਰ ਸਕਦੇ ਆਪਾਂ। ਇੱਧਰ ਦੇਖੋ, ਉਹ ਨਜ਼ਾਰੇ ਆਉਂਦੇ ਆ ਨਾ। ਸੁਰ ਸਿੰਘ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਇਹ। ਇੱਥੋਂ ਅੰਮ੍ਰਿਤਸਰ ਵੀ ਕੋਈ ਜ਼ਿਆਦਾ ਵਾਟ ਨਹੀਂ ਹੈਗਾ, ਤਰਨਤਾਰਨ ਵੀ, ਬਾਬਾ ਬੁੱਢਾ ਸਾਹਿਬ ਵੀ ਨੇੜਾ ਹੀ ਹੈਗਾ। ਲੰਘਦਾ ਰਹੇ ਆਪਾਂ, ਰੋਂਗ ਸਾਈਡ ਆ ਉਹ, ਉੱਥੋਂ ਆਪਾਂ ਸਹੀ ਸਾਈਡ ਹੋ ਜਾਂਗੇ। ਇੱਥੇ ਹੱਲਾਂ ਬਣਦੀਆਂ ਦੇਖੋ, ਉਹ ਨਿਊ ਪੰਜਾਬ ਵਾਲੇ ਸੁਰ ਸਿੰਘ ਕਿੰਨੀਆਂ ਘੈਂਟ ਬਣਾਉਂਦੇ ਇਹ ਆ। ਸੁਹਾਗੇ ਵੀ ਖੇਤੀ ਦੇ ਸੰਦ ਬਣਦੇ ਨਾ, ਤਲਵੰਡੀ ਬਣਦੀ ਆ ਨਾ, ਤਲਵੰਡੀ ਭਾਈ ਬਣਦੀ ਖੇਤੀ ਦੇ ਸੰਦ। ਕਿੰਨਾ ਵੱਡਾ ਬਾਜ਼ਾਰ ਆ, ਲੱਗਦਾ ਪਿੰਡ ਇੰਨਾ ਵੱਡਾ ਪਿੰਡ ਹੋਊ ਕੋਈ ਹੋਰ। ਪੰਜਾਬ ਦੇ ਬਹੁਤ ਸਾਰੇ ਪਿੰਡ ਵੱਡੇ ਆ, ਤੁਸੀਂ ਦੱਸਿਓ ਤੁਹਾਡਾ ਪਿੰਡ ਵੱਡਾ ਕਿ ਨਹੀਂ। ਆਹ ਪਿੰਡ ਵੀ ਬਹੁਤ ਵੱਡਾ ਹੈਗਾ। ਇੱਥੇ ਬਹੁਤ ਸਾਰੇ ਗੁਰਦੁਆਰੇ ਆ, ਮਤਲਬ ਪਤਾ ਹੀ ਨਹੀਂ ਕਿਹੜੇ ਗੁਰਦੁਆਰੇ ਮੇਲਾ ਸੀ, ਤਾਂ ਆਪਾਂ ਪੁੱਛਿਆ ਹੈਗਾ, ਉਹ ਕਹਿੰਦੇ ਬਾਬਾ ਬਿਧੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਤੇ ਮੇਲਾ ਸੀਗਾ। ਇੱਧਰ ਨੂੰ ਵੀ ਬਾਜ਼ਾਰ ਅੰਦਰ ਸਾਰਾ। ਹੁਣ ਆਪਾਂ ਆਪਣੇ ਸਾਈਡ ਤੇ ਹੋ ਜਾਈਏ, ਰੋਂਗ ਸਾਈਡ ਚੱਲਣਾ ਗਲਤ ਹੈ। ਇੱਧਰ ਆ ਜਿਮ ਸੀਗਾ ਛੋਟਾ ਜਿਹਾ, ਆ ਸਾਰਾ ਅੱਡਾ ਇਸ ਪਿੰਡ ਦਾ, ਸੁਰ ਸਿੰਘ ਪਿੰਡ ਦਾ। ਉਹ ਸਰਕਾਰੀ ਬਿਲਡਿੰਗ ਲੱਗਦੀ, ਕੋਈ ਹਸਪੀਟਲ ਹੋਊਗਾ। ਪਿੰਡ ਰਾਈਟ ਸਾਈਡ ਤੇ ਆ ਪੂਰਾ, ਜਿੱਧਰ ਇਸ ਸਾਈਡ ਤੇ ਪਿੰਡ ਆ। ਇਹ ਸੀਗਾ ਸੁਰ ਸਿੰਘ ਪਿੰਡ। ਹੁਣ ਆਪਾਂ ਜਾ ਰਹੇ ਵਾਪਸ ਪਿੰਡ ਤੋਂ, ਹੁਣ ਵਾਪਸ ਜਾ ਰਹੇ ਆਪਾਂ। ਤੇ ਵੈਸੇ ਵਾਪਸੀ ਆ ਰਹੇ ਸੀਗੇ ਅੰਮ੍ਰਿਤਸਰ ਤੋਂ, ਪਰ ਰਸਤੇ 'ਚ ਚਲੋ ਦਰਸ਼ਨ ਹੋ ਗਏ ਬਾਬਾ ਜੀ ਦੇ।
ਆਪਣੇ ਕਰਮਾਂ 'ਚ ਸੀਗਾ ਮੇਲਾ ਦੇਖਣਾ। ਆਹ ਇਹ ਫੁੱਲ ਲੱਗੇ ਦੇ ਕਿੰਨੇ ਸੋਹਣੇ। ਇਹ ਰੋਡ ਪਤਾ ਕਿਹੜਾ ਹੈਗਾ? ਅੰਮ੍ਰਿਤਸਰ ਤੋਂ ਭਿੱਖੀਵਿੰਡ, ਭਿੱਖੀਵਿੰਡ ਤੋਂ ਖੇਮਕਰਨ। ਅੰਮ੍ਰਿਤਸਰ ਤੋਂ ਝਬਾਲ ਰੋਡ ਆ ਇਹ, ਝਬਾਲ ਰੋਡ ਵੀ ਕਹਿੰਦੇ ਆ, ਖੇਮਕਰਨ ਰੋਡ ਵੀ ਕਹਿੰਦੇ, ਭਿੱਖੀਵਿੰਡ ਰੋਡ ਵੀ। ਅੰਮ੍ਰਿਤਸਰ ਤੋਂ ਖੇਮਕਰਨ ਰੋਡ ਆ ਇਹ। ਬਹੁਤ ਵਧੀਆ ਰੋਡ ਆ, ਕਿਤੇ ਟੁੱਟਾ ਨਹੀਂ ਹੈਗਾ। ਸਿੱਧਾ ਮਤਲਬ ਜੇ ਖੇਮਕਰਨ ਤੋਂ ਚੜੀਏ ਤਾਂ ਅੰਮ੍ਰਿਤਸਰ, ਰਸਤੇ ਕਈ ਸ਼ਹਿਰ ਆਉਂਦੇ ਆ, ਝਬਾਲ ਆਉਂਦਾ, ਸੁਰ ਸਿੰਘ ਪਿੰਡ ਆਉਂਦਾ, ਖੇਮਕਰਨ ਆਉਂਦਾ, ਤੇ ਇੱਕ ਹੋਰ ਸੀਗਾ ਬਲਟੋਹੇ ਦੇ ਲਾਗੇ ਜਿਹੜਾ ਪਿੰਡ ਆ, ਕੀ ਨਾਂ ਉਹਦਾ, ਸ਼ਹਿਰ ਛੋਟਾ ਜਿਹਾ, ਅਮਰਕੋਟ, ਅਮਰਕੋਟ ਸ਼ਹਿਰ ਆਉਂਦਾ, ਉਸ ਤੋਂ ਬਾਅਦ ਖੇਮਕਰਨ ਪਹੁੰਚ ਜਾਂਦਾ। ਉਹ ਬਹੁਤ ਵਧੀਆ ਲੋਕ ਆ, ਬਹੁਤ ਵਧੀਆ ਏਰੀਆ, ਸ਼ਾਂਤੀ ਵਾਲਾ ਮਾਹੌਲ ਆ। ਤੇ ਮਾਝੇ ਦਾ ਮੰਨਿਆ ਪਰਮੰਨਿਆ ਏਰੀਆ ਜਿਹਨੂੰ ਆਪਾਂ ਕਹਿ ਸਕਦੇ ਉਹ ਆ ਤਰਨ ਤਾਰਨ ਦਾ ਇਹ ਏਰੀਆ, ਮਤਲਬ ਸੁਰ ਸਿੰਘ ਸਾਈਡ ਭਿੱਖੀਵਿੰਡ, ਮਾਝੇ ਦਾ ਮੇਨ ਏਰੀਆ ਇਹ ਆ। ਦੇਖੋ ਫਸਲਾਂ ਫਸਲਾਂ ਦੇਖ ਲਓ ਤੁਸੀਂ, ਸਾਰਾ ਕੁਝ ਜ਼ਮੀਨਾਂ ਜਮੂਨਾਂ ਵਾਹਤੀਆਂ, ਕੋਈ ਕੋਈ ਖੜੇ ਹੋਣਗੇ ਬੂਝੇ ਕਣਕ ਦੇ, ਨਹੀਂ ਤਾਂ ਸਾਰਾ ਕੁਝ ਫਸਲਾਂ ਰੋਟਾਵੇਟਰ ਤਵੀਆਂ ਵੱਜ ਗਈਆਂ। ਜਿਹਨੇ ਅੱਗਾਂ ਲਾਉਣੀਆਂ ਸੀ ਲਾਤੀਆਂ, ਉਹ ਤਾਂ ਆਪਾਂ ਹਟਣਾ ਨਹੀਂ ਅੱਗਾਂ ਲਾਉਣ ਤੋਂ, ਹਨਾ। ਤੇ ਪਰ ਫਿਰ ਵੀ ਪ੍ਰਮਾਤਮਾ ਨੇ ਐਤਕੀ ਬਹੁਤ ਸਾਰਾ ਫਰਕ ਪਿਆ, ਕਿਉਂਕਿ ਦੋ ਬਾਰਿਸ਼ਾਂ ਹੋ ਗਈਆਂ, ਉਹਦਾ ਕਰਕੇ ਲੋਕਾਂ ਨੇ ਅੱਗ ਘੱਟ ਲਾਈ ਹੈਗੀ ਆ। ਕੁਝ ਲੋਕ ਵੀ ਸਿਆਣੇ ਹੋ ਗਏ ਤਾਂ ਵੀਹ ਤੀਹ ਪਰਸੈਂਟ ਜਿਹੜੇ ਪਹਿਲਾਂ ਵੀ ਅੱਗ ਨਹੀਂ ਸੀ ਲਾਉਂਦੇ, ਹੁਣ ਵੀ ਨਹੀਂ, ਕਿਉਂਕਿ ਆਹ ਦਰਖਤ ਕਿੰਨੇ ਹਰੇ ਆ, ਐ ਹੀ ਮਤਲਬ ਕਿੰਨੇ ਸੋਹਣੇ ਲੱਗਦੇ ਹਨਾ। ਜਿਹੜੇ ਮਚਾ ਦਿੰਦੇ ਆਪਾਂ, ਉਹ ਫਿਰ ਮਤਲਬ ਉਹ ਇੱਕ ਸਾਲ ਤੱਕ ਉਹਨਾਂ ਨੂੰ ਸੁਰਤ ਨਹੀਂ ਆਉਂਦੀ, ਖਤਮ ਹੋ ਜਾਂਦੇ ਉਹ, ਕਿਉਂਕਿ ਉਹਨਾਂ 'ਚ ਵੀ ਜਾਨ ਆ। ਬਾਕੀ ਇਹੋ ਜਿਹਾ ਮਾਹੌਲ ਚਾਲ ਆ, ਇਹੋ ਜਿਹਾ ਰੋਡ ਆ, ਜਿਆਦਾ ਆਪਾਂ ਗੱਲ ਨਹੀਂ ਕਰ ਸਕੇ ਕਿਸੇ ਨਾਲ ਹਨਾ, ਕਿਉਂਕਿ ਆਪਾਂ ਨੂੰ ਇਹ ਸੀਗਾ ਵਾ ਮੇਲਾ ਦੇਖੋ ਤੇ ਜਲਦੀ ਆਪਾਂ ਵਾਪਸ ਜਾਣਾ, ਹਨੇਰਾ ਹੋ ਜਾਊਗਾ ਬਹੁਤ। ਭਿੱਖੀਵਿੰਡ ਤੋਂ ਜ਼ਿਆਦਾ ਦੂਰ ਤਾਂ ਹੈ ਨਹੀਂ ਇਹ ਪਿੰਡ, ਲਗਭਗ ਹੋਊਗਾ ਅੱਠ ਨੌ ਕਿਲੋਮੀਟਰ ਤਾਂ ਹੋਊਗਾ। ਆਹ ਦੇਖੋ ਭਿੱਖੀਵਿੰਡ ਆਪਾਂ ਪਹੁੰਚਣ ਵਾਲੇ ਆ। ਭਿੱਖੀਵਿੰਡ ਤੋਂ ਸਿੱਧਾ ਖੇਮਕਰਨ, ਭਿੱਖੀਵਿੰਡ ਤੋਂ ਚੰਡੀਗੜ੍ਹ ਰੋਡ ਵੀ ਪੈ ਜਾਂਗੇ ਆਪਾਂ, ਚੰਡੀਗੜ੍ਹ ਰੋਡ ਪਵਾਂਗੇ, ਭਿੱਖੀਵਿੰਡ ਤੋਂ ਹਰੀਕੇ ਵਾਲਾ ਰੋਡ, ਤੇ ਸਿੱਧਾ ਰੋਡ ਜਿਹੜਾ ਉਹ ਖੇਮਕਰਨ ਨਿਕਲੂਗਾ। ਆਹ ਮੱਕੀਆਂ ਲਾਈਆਂ, ਕਈ ਜਗ੍ਹਾ ਵੱਡੀਆਂ ਹੋ ਗਈਆਂ, ਪੱਕ ਗਈਆਂ, ਆਹ ਛੋਟੀਆਂ ਹੀ ਆ। ਇਹੋ ਜਿਹੀਆਂ ਵਟਵੀਆਂ ਫਸਲਾਂ ਬੀਜਾਂਗੇ ਨਾ ਆਪਾਂ, ਮੌਸਮ ਦਾ ਫਰਕ ਪਊਗਾ। ਇੱਧਰ ਰਾਈਟ ਸਾਈਡ ਤੇ ਆ ਕੇ ਸ਼ੇਰ ਨੇ ਮਚਾਤੇ ਹੀ, ਲੈ ਲਾਤੇ ਹੀ ਅੱਗ, ਜਿਹਦੀ ਆਪਾਂ ਗੱਲ ਕਰ ਰਹੇ ਸੀ। ਸਭ ਟਾਹਲੀਆਂ ਟੂਲੀਆਂ ਗਈਆਂ, ਕਿੰਨੀ ਮਿਹਨਤ ਨਾਲ ਲਾਈਆਂ ਹੋਣਗੀਆਂ, ਕਿੰਨੀ ਵਾਰ ਇੱਥੇ ਟੈਂਕਰਾਂ ਨਾਲ ਸਰਕਾਰੀ ਬੰਦਿਆਂ ਨੇ ਪਾਣੀ ਪਾਇਆ ਹੋਊਗਾ ਹਨਾ। ਮਤਲਬ ਸਾਡੇ ਲੋਕ ਨਹੀਂ ਸਮਝਦੇ। ਆਹ ਦੇਖੋ ਕੋਈ ਹੈ, ਜੇ ਮੰਨ ਲਓ ਅੱਗ ਹੀ ਲਾਉਣੀ ਆ, ਦੋ ਸਿਆੜ ਕੱਢ ਲਓ, ਦੋ ਰੋਟਾਵੇਟਰ ਮਾਰ ਲਓ, ਹੱਲਾ ਮਾਰ ਲਓ, ਕੋਲ ਖੜ ਜਾਓ ਹਨਾ, ਕੁਛ ਨਹੀਂ ਹਾਲ ਯਾਰ।
ਆਹ ਰਾਈਟ ਸਾਈਡ ਤੇ ਕਿੰਨੀ ਹਰਿਆਲੀ ਆ। ਅੱਗ ਤਾਂ ਇਹਨਾਂ ਵੀ ਲਾਈ ਆ, ਪਰ ਇਹਨਾਂ ਕੋਈ ਜੁਗਾੜ ਲਾਇਆ ਹੋਊਗਾ, ਹਨਾ। ਚਲੋ, ਉਹ ਸਾਹਮਣੇ ਥੋੜੀ ਦੂਰ ਰਹਿ ਗਿਆ ਆਪਣਾ ਸ਼ਹਿਰ। ਆ ਗਿਆ ਜੀਓ ਦਾ ਪੰਪ। ਉਹ ਸ਼ਹਿਰ ਤੋਂ ਆਪਾਂ ਮੁੜਾਂਗੇ ਭਿੱਖੀ ਪਿੰਡ ਤੋਂ। ਲਓ ਜੀ, ਇਹ ਭਿੱਖੀ ਪਿੰਡ ਸ਼ਹਿਰ ਸ਼ੁਰੂ ਹੋ ਗਿਆ। ਆ ਦੇਖੋ, ਪੁਰਾਣੇ ਟਰੈਕਟਰਾਂ ਦੀ ਮੰਡੀ ਆ, ਏਜੰਸੀ ਨੇ ਲਾਏ ਆ ਪੁਰਾਣੇ। ਸੜਕਾਂ ਬਹੁਤ ਵਧੀਆ ਹੈਗੀਆਂ। ਆ ਨਾਲਾ ਵੀ, ਇੱਥੋਂ ਡਬਲ ਸੜਕ ਹੋ ਗਈ ਨਾ, ਲੰਘਣਾ ਵੀ ਸੌਖਾ ਹੋ ਗਿਆ। ਲਓ ਜੀ,
The Bluetooth device is ready to pair.
ਲਓ ਜੀ, ਲਓ, ਵੱਡੀਆਂ ਵੱਡੀਆਂ ਦੁਕਾਨਾਂ, ਵੱਡਾ ਵੱਡਾ ਸ਼ਹਿਰ। ਹੇੜੇ, ਇਹ ਕੀ ਸਕੂਲ ਸੀਗਾ? ਹੇੜੇ ਨਾਂ ਕਿੰਨਾ ਸੋਹਣਾ, ਹੇੜੇ ਸਕੂਲ। ਇੱਥੇ ਨਾ ਆ ਹੈਗਾ ਭਿੱਖੀ ਪਿੰਡ ਸ਼ਹਿਰ, ਮੇਨ ਸ਼ਹਿਰ ਕਹਿ ਸਕਦੇ ਆਪਾਂ। ਸਭ ਬੈਂਕਾਂ ਬੁੱਕਾਂ, ਦੁਕਾਨਾਂ ਦੁਕਾਨਾਂ ਇਸੇ ਰੋਡ ਤੇ ਹੀ ਆ, ਅੰਮ੍ਰਿਤਸਰ ਰੋਡ ਤੇ ਹੀ ਆ ਸਾਰਾ ਕੁਝ। ਟਰੈਕਟਰਾਂ ਟਰਾਲ ਟਰੈਕਟਰਾਂ ਦੀਆਂ ਏਜੰਸੀਆਂ ਵੀ ਬਹੁਤ ਆ ਇੱਥੇ। ਬਿੱਟੂ ਹੁਣ ਹੋਲੈਂਡ ਇੱਥੋਂ ਲੈ ਕੇ ਗਏ ਉਹ ਉਹ ਇੱਥੇ ਸੀਗਾ, ਭਿੱਖੀ ਪਿੰਡ ਸੀਗਾ, ਏਜੰਸੀ ਭਿੱਖੀ ਪਿੰਡ ਸੀ, ਪਿੱਛੇ ਰਹਿ ਗਈ ਆਪਣੇ ਨੂੰ, ਇਸੇ ਰੋਡ ਤੇ ਸੀ। ਇਹ ਸੀਗਾ ਭਿੱਖੀਵਿੰਡ ਰੋਡ। ਹੁਣ ਆਪਾਂ ਇੱਥੋਂ ਚੰਡੀਗੜ੍ਹ ਰੋਡ ਤੇ ਮਿਲ ਚੰਡੀਗੜ੍ਹ ਰੋਡ ਨਿਕਲ ਜਾਂਦੇ ਆ ਤੇ ਮਿਲਦੇ ਆ ਅਗਲੀ video 'ਚ। ਚਲੋ ਭਾਈ, ਮਤੀਰੇ, ਖਰਬੂਜੇ, ਲੋਕ ਖਰੀਦਦਾਰੀ ਕਰੀ ਜਾਂਦੇ ਆ। ਮਾਹੌਲ ਇਸ ਟਾਈਮ ਨਾ ਠੰਡਾ ਹੋ ਜਾਂਦਾ, ਦਿਨੇ ਤਾਂ ਗਰਮੀ ਬਹੁਤ ਆ। ਪੰਜ ਪੰਜ ਵਜੇ ਲੋਕ ਘਰੋਂ ਨਿਕਲਦੇ ਆ, ਦੁਪਹਿਰ ਨੂੰ ਕੋਈ ਨਹੀਂ ਘਰੋਂ ਆਉਂਦਾ। ਮਜਬੂਰੀ ਆ, ਜਿੰਨੇ ਆਉਣਾ ਮਜਬੂਰੀ ਬਸ ਆਉਣਾ ਵੀ ਪੈਂਦਾ। ਬੰਦ ਕਰੋ। ਮਤੀਰੇ, ਇਹ ਹੈਗਾ ਆਪਾਂ ਰੋਡ, ਜਿਹੜੇ ਆਪਾਂ ਰੋਡ ਤੇ ਜਾਣਾ ਉਹ ਰੋਡ ਆ। ਵਿੱਚ ਟਮਾਟਰ ਵੀਹ ਰੁਪਏ ਗਏ ਨਾ, ਵਿੱਚ ਮਤੀਰਾ ਵੀਹ ਰੁਪਏ ਗਏ ਜਾਂਦਾ। ਚਲੋ ਭਾਈ, ਚਲੋ ਚਲੋ ਚਲੋ।
ਚਲੋ ਸ਼ਹਿਰ ਵਾਲਿਆਂ ਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਿਲਦੇ ਆ ਤੁਹਾਨੂੰ ਵਧੀਆ ਜੀ ਅਗਲੀ video 'ਚ।